ਕੀ ਨਾਂ ਜੀ ਆਪਣਾ?
ਸ਼ਾਮ ਲਾਲ ਜੀ।
ਸ਼ਾਮ ਲਾਲ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਲੋਕਲ ਬਠਿੰਡਾ ਦੇ ਆ ਜੀ।
ਕੀ ਨਾਂ ਜੀ ਆਪਣਾ?
ਸਾਗਰ ਕੁਮਾਰ ਹੈ ਜੀ।
ਸਾਗਰ ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਲੋਕਲ ਹੀ ਆ ਬਠਿੰਡੇ।
ਕੀ ਨਾਂ ਜੀ ਆਪਣਾ?
ਰਾਜਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਰਦੇ ਹੋ?
ਮਾਨਸਾ ਬਿਜ਼ਨਸ।
ਆਪਣਾ ਨਾਮ ਮੋਹਿਤ ਗੋਇਲ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਬਠਿੰਡਾ ਸ਼ਹਿਰ ਨਿਵਾਸੀ ਦਾ ਹੀ ਰਹਿਣ ਵਾਲਾ ਹਾਂ।
ਕੀ ਨਾਂ ਆਪਣਾ?
ਜੀਤ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਰਦੇ ਹੋ ਜੀ?
ਮਾਨਸਾ ਡਿਸਟ੍ਰਿਕਟ ਪੰਜਾਬ।
ਕੀ ਨਾਂ ਜੀ ਆਪਣਾ?
ਸਤੀਸ਼ ਸਤੀਸ਼ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਬਾਈ?
ਪਰਸਰਾ ਨਗਰ ਬਠਿੰਡਾ ਜੀ।
ਕੀ ਨਾਂ ਜੀ ਆਪਣਾ?
ਸੰਜੀਵ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਾਨਸਾ ਲੋਕਲ।
ਕੀ ਨਾਂ ਜੀ ਆਪਣਾ?
ਸੁਰੇਸ਼ ਕੁਮਾਰ।
ਸੁਰੇਸ਼ ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਮਾਨਸਾ।
ਮਾਨਸਾ।
ਸੰਦੀਪ ਮਹਿਤਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ, ਜ਼ਿਲ੍ਹਾ ਕਿਹੜਾ ਪੈਂਦਾ ਆਪਣਾ?
ਮਾਨਸਾ ਜ਼ਿਲ੍ਹਾ ਜੀ, ਪੰਜਾਬ ਚ ਹੈ ਜੀ।
ਕੀ ਨਾਂ ਜੀ ਆਪਣਾ?
ਅਸ਼ੋਕ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਹੀ ਲੋਕਲ ਜੀ।
ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਕਿੰਨੇ ਏਮਸ ਸੀਗੇ ਇੰਡੀਆ ਦੇ ਵਿੱਚ, ਤੁਹਾਨੂੰ ਹੈ ਇਸ ਬਾਰੇ ਜਾਣਕਾਰੀ? ਕਿੰਨੇ ਸੀ? ਅੱਠ ਸੀ।
ਆਪਾਂ ਨੂੰ ਤਾਂ ਜੌਬ ਚਾਹੀਦੀ ਹੈ ਨਾ, ਫੈਸਿਲਿਟੀਆਂ ਹੋਣ, ਆਪਾਂ ਨੂੰ ਫ੍ਰੀ ਵਾਲੀ ਸੁਵਿਧਾ ਨਹੀਂ ਚਾਹੀਦੀ। ਆਪਾਂ ਕਮਾ ਕੇ ਖਾ ਲਈਏ, ਉਹਦਾ ਵਧੀਆ ਵੀ ਹਰੇਕ ਘਰੇ ਜੇ ਜੌਬ ਹੋਊਗੀ ਹੈ ਨਾ, ਓਪਰਚੁਨਿਟੀ ਹੋਊਗੀ ਤਾਂ ਅਗਲਾ ਆਪ। ਹਾਂਜੀ।
ਜਿਵੇਂ ਕੋਈ ਚੁਰਾਸੀ ਦੇ ਦੰਗੇ ਹੋ ਗਏ ਵੀ ਉਹਦੇ ਕਰਕੇ ਪਿੱਛੇ ਮਰੇ ਆ ਉਹ ਉਹ ਨਹੀਂ।
ਪਹਿਲਾਂ ਨਹੀਂ ਡਿਵੈਲਪ ਸੀ, ਪਹਿਲਾਂ ਦੇਖੋ ਅੱਤਵਾਦੀ ਹਮਲੇ ਕਿੰਨੇ ਹੁੰਦੇ ਸੀ ਦੇਸ਼ 'ਚ।
ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਆਪਣਾ ਦੇਸ਼ ਦੇਖਿਆ ਜਾਵੇ ਤਾਂ ਕਾਫੀ ਵੀਕ ਸੀ। ਆਪਾਂ ਦੇਖਿਆ ਜਾਵੇ ਪਹਿਲਾਂ ਇੰਨਾ ਕੁਝ ਨਹੀਂ ਹੁੰਦਾ ਸੀ, ਜਿਵੇਂ ਆਪਾਂ ਇੰਡਸਟਰੀ ਲਗਾ ਲਈਏ, ਹੋਰ ਲਾ ਲਈਏ।
ਆਰਥਿਕ ਵਿਵਸਥਾ ਠੀਕ ਨਹੀਂ ਸੀ।
ਹਾਂਜੀ।
ਇੰਨਾ ਤਾਂ ਕਿਹੜਾ ਹੋਇਆ ਇੰਨਾ ਜੀ, ਬਾਅਦ ਚ ਹੀ ਹੋਇਆ ਜ਼ਿਆਦਾ।
ਪਹਿਲਾਂ ਲਈ ਸਰਕਾਰਾਂ ਤਾਂ ਕੁਝ ਵੀ ਨਹੀਂ ਕੀਤਾ ਜੀ ਖਾਸ।
ਹੁਣ ਅਸੀਂ ਉੱਥੇ ਡੀਸੀ ਸਾਹਿਬ ਦੇ ਦਰਖਾਸਤਾਂ ਦਿੱਤੀਆਂ, ਸਾਨੂੰ ਜਗ੍ਹਾ ਦਿੱਤੀ ਸੀ, ਉਹ ਵੀ ਖੋਲੀ, ਕੰਧਾਂ ਢਾਤੀਆਂ ਸਾਡੀਆਂ। ਕਿਤੇ ਪ੍ਰਸ਼ਾਸਨ ਕਹਿੰਦਾ ਵੀ ਇਧਰੋਂ ਆਏ ਹੋ ਗਿਆ, ਇਧਰੋਂ ਹੋ ਗਿਆ, ਉਦੋਂ ਮੂਹਰੇ ਕਰਦਾ ਗੱਡੀਆਂ। ਦੱਸੋ ਅਸੀਂ ਕਿੱਧਰ ਜਾਵਾਂਗੇ ਗਰੀਬ ਬੰਦੇ?
ਮੈਂ ਪਹਿਲਾਂ ਲਈ ਸਰਕਾਰਾਂ ਨੂੰ ਲੋਕਾਂ ਨੇ ਤਾਂ ਹੀ ਨਕਾਰਿਆ ਨਾ।
ਵੈਸੇ ਗਰੀਬਾਂ ਦੇ ਘਰ ਵੀ ਬਣ ਰਹੇ ਹਨ, ਸੜਕਾਂ ਸੁੜਕਾਂ ਦਾ ਹੋ ਗਿਆ। ਹੁਣ ਪਹਿਲਾਂ ਹਾਈਵੇ ਜੇ ਜੇ ਹੈਗੇ ਸੀ, ਅੱਜ ਦੇ ਹਾਈਵੇ ਡਿਵਲਪ ਵਾਲੇ ਐਡਵਾਂਸ ਹੋ ਗਏ।
ਏਮਜ਼ ਬਣਾਤੇ, ਰੋਡਾਂ ਬਣਾਤੀਆਂ। ਆਮ ਆਦਮੀ ਨੂੰ ਕੰਮ ਦੇ ਵਿੱਚ ਐ ਲਾ ਲਓ ਵੀ ਮੇਰਾ ਅੱਜ ਇਲਾਜ ਹੈਗਾ, ਸਮਝ ਗਿਆ, ਫ੍ਰੀ 'ਚ ਹੁੰਦਾ। ਪੰਜ ਲੱਖ ਰੁਪਏ ਦਾ ਸਾਨੂੰ ਇੰਸ਼ੋਰੈਂਸ ਦਿੱਤਾ। ਇੰਸ਼ੋਰੈਂਸ ਜਿਹੜਾ ਮੋਦੀ ਸਰਕਾਰ ਦੇ ਰਹੀ ਹੈ ਪੰਜ ਲੱਖ ਰੁਪਏ ਦਾ, ਆਯੁਸ਼ਮਾਨ ਕਾਰਡ ਵਾਲਾ ਪੰਜ ਲੱਖ ਰੁਪਏ ਦਾ ਆਮ ਬੰਦਾ ਪਹਿਲਾਂ ਇਲਾਜ ਕਰਨੀ ਮਰ ਜਾਂਦਾ ਸੀ, ਹੁਣ ਸਰਕਾਰੀ ਹਸਪੀਟਲ 'ਚ ਜਾਂਦਾ, ਫ੍ਰੀ 'ਚ ਇਲਾਜ ਕਰਕੇ ਘਰੇ ਆ ਜਾਂਦਾ। ਸਾਡੇ ਬਠਿੰਡੇ ਨੂੰ ਏਮਜ਼ ਦੇਤਾ।
ਨੈਸ਼ਨਲ ਹਾਈਵੇ ਘੈਂਟ ਹੈ ਜੀ, ਬਹੁਤ ਵਧੀਆ ਬਣਾਇਆ ਹੋਇਆ ਭਾਈ। ਹੁਣ ਐ ਲਾ ਲਓ ਆਰਮੀ ਵਾਸਤੇ ਜਿਹੜੇ ਹਨਾ ਵੈਪਨ ਹੋ ਗਏ, ਲੇਟੈਸਟ ਟੈਕਨੋਲੋਜੀਆਂ ਦੇਈ ਜਾਂਦੇ ਹਨਾ, ਸੁਵਿਧਾ ਦੇਣਗੇ ਫੇਰ ਹੀ ਹੈ। ਹੋਰ ਆਪਣੀ ਆਰ ਐਨ ਡੀ ਲੈਬ ਹੈ ਵੀ ਹੁਣ ਇਹ ਆਰ ਐਨ ਡੀ ਚ ਲੈਬ ਚ ਯਾਨੀ ਕਿ ਆਪਦਾ ਖਰਚਾ ਕਰ ਰਹੇ ਆ ਆਪਦੀ ਟੈਕਨੋਲੋਜੀਆਂ ਕੱਢਣ ਵਾਸਤੇ।
ਸਾਰਿਆਂ ਨਾਲੋਂ ਵੱਡੀ ਸੁਰੰਗ ਇੰਡੀਆ ਦੇ ਵਿੱਚ ਹੈ, ਜਿਹੜੀ ਟਨਲ ਬਣਾ ਰਹੀ ਹੈ, ਉਹ ਇੰਡੀਆ ਦੇ ਵਿੱਚ ਬਣੀ ਹੈ, ਠੀਕ ਹੈ। ਹੁਣ ਆਪਣੇ ਕਲਕੱਤੇ ਦੇ ਵਿੱਚ ਵੀ ਇੱਕ ਪਾਣੀ ਦੇ ਵਿੱਚ ਸੜਕ ਜਿਹੜੀ ਮੈਟਰੋ ਚੱਲ ਰਹੀ ਹੈ, ਇਹ ਡਿਵੈਲਪਮੈਂਟ ਦੀ ਨਿਸ਼ਾਨੀਆਂ ਹੀ ਹੈ ਜੀ।
ਮੋਦੀ ਸਰਕਾਰ ਨੇ ਪੰਜ ਲੱਖ ਦਾ ਕਾਰਡ ਬਣਵਾ ਕੇ ਦਿੱਤਾ।
ਅੱਛਾ ਜੀ।
ਤੇ ਬਾਕੀ ਆਪਣਾ ਸਿਲੰਡਰ ਦਿੱਤੇ ਆ ਬੁੜੀਆਂ ਨੂੰ।
ਮਿੰਟ ਸੜਕਾਂ ਦੀ ਹੋਈ ਆ। ਹਾਂ, ਜਿਵੇਂ ਹੁਣ ਆਪਣਾ ਇੱਧਰੋਂ ਇੱਧਰੋਂ ਬਠਿੰਡਾ ਰੋਡ ਤੋਂ ਡੱਬਵਾਲੀ ਰੋਡ ਬਣ ਰਿਹਾ, ਇਹ ਵੀ ਤਰੱਕੀ ਹੋਈ ਹੈ।
ਬਥੇਰੀਆਂ ਦੇਖੀਆਂ ਨੇ ਆ ਸਰਲਾ ਸਾਰਾ ਇੱਧਰ ਜੈਪੁਰ ਜਾਂਦੇ ਹੀ ਰਹਿਣੇ ਅਸੀਂ। ਜਿਹੜਾ ਵੀਹ ਘੰਟੇ ਲੱਗਦੇ ਸੀ, ਉਹ ਪੰਜ ਘੰਟੇ ਸਫ਼ਰ ਹੋ ਜਾਂਦਾ। ਕਦੇ ਅੱਜ ਤੱਕ ਪੈਂਚਰ ਨਹੀਂ ਹੋਇਆ।
ਮੋਦੀ ਮੋਦੀ ਸਰਕਾਰ ਆਈ ਹੈ ਜੀ, ਬੀਜੇਪੀ ਦਾ ਮੈਂ ਇਹ ਕਹੂੰਗਾ ਕਰਪਸ਼ਨ ਘਟੀ ਹੈ ਜੀ। ਜਿਵੇਂ ਕਿ ਹੈਲਥ ਪੰਜ ਲੱਖ ਵਾਲਾ ਆਯੁਸ਼ਮਾਨ ਕਾਰਡ ਫ੍ਰੀ ਚਲਾਇਆ ਉਹਨਾਂ ਨੇ। ਬਾਕੀ ਦੇਖੋ ਕਾਰੋਬਾਰ 'ਚ ਵਿਕਸਿਤ ਹੋਏ, ਕੋਈ ਇਹੋ ਜਿਹੀ ਗੱਲ ਨਹੀਂ, ਸਭ ਨੂੰ ਅੱਜ ਦੀ ਘੜੀ ਸਭ ਖੁਸ਼ ਨੇ।
ਛੋਟੇ ਦੁਕਾਨਦਾਰ ਹੋ ਗਏ, ਉਹਨਾਂ ਨੂੰ ਲੋਨ ਚਾਹੀਦਾ ਹੁੰਦਾ ਤਾਂ ਪਹਿਲਾਂ ਬਹੁਤ ਟੱਕਰਾਂ ਮਾਰਨੀ ਪੈਂਦੀਆਂ ਸੀ। ਹੁਣ ਜਿਵੇਂ ਮੋਦੀ ਮੁਦਰਾ ਲੋਨ ਹੋ ਗਿਆ, ਠੀਕ ਹੈ ਜੀ, ਹੋਰ ਵੀ ਕਾਫੀ ਸਾਰੇ ਲੋਨ ਹੈਗੇ ਜਿਹੜੇ ਮੈਨੂੰ ਸ਼ਾਇਦ ਨਾਮ ਨਹੀਂ ਧਿਆਨ 'ਚ ਹੈਗੇ, ਪਰ ਆਪਾਂ ਨੂੰ ਆਸਾਨੀ ਨਾਲ ਛੋਟੇ ਵਪਾਰੀਆਂ ਨੂੰ ਮਿਲ ਜਾਂਦੇ।
ਦੇਖੋ, ਫੋਰਨ ਦੇ ਵਿੱਚ ਆਪਣੀ ਜਿਹੜੀ ਮਜ਼ਬੂਤੀ ਹੈਗੀ ਹੈ, ਪਹਿਲਾਂ ਆਪਣੇ ਦੇਸ਼ ਦੇ ਮਗਰ ਜੇ ਕੋਈ ਅਟੈਕ ਕਰਦਾ ਇਕੱਲਾ ਰੂਸ ਖੜਿਆ ਹੁੰਦਾ ਸੀ, ਠੀਕ ਹੈ। ਹੁਣ ਆਪਣੇ ਦੇਸ਼ ਦੇ ਮਸਰ ਸਾਰਾ ਵਰਲਡ ਖੜਾ, ਅਮਰੀਕਾ ਖੜਾ, ਰੂਸ ਖੜਾ, ਇਜ਼ਰਾਈਲ ਖੜਾ।
ਤਾਂ ਆਹ ਕਣਕ ਮਿਲਦੀ ਆ, ਉਹ ਸੈਂਟਰ ਦੀ ਆ ਰਹੀ ਆ, ਸੈਂਟਰ ਦੀ ਆ ਰਹੀ ਨਾ। ਪਹਿਲਾਂ ਕਿੱਥੋਂ ਆਈ ਹੈਗੀ? ਪਹਿਲਾਂ ਕਿੱਥੋਂ ਆਈ ਨਹੀਂ ਸੀ ਨਾ। ਇਹ ਇੱਥੇ ਦੋ ਰੁਪਏ ਕਣਕ ਇਹਨਾਂ ਨਹੀਂ ਕਰੀ ਹੈ ਨਾ, ਆਈ ਜਾਂਦੀ ਆ ਉਹ। ਢਿੱਡ ਭਰ ਕੇ ਤਾਂ ਖਾਂਦੀ ਨੇ ਲੋਕ।
ਮੋਦੀ ਦੀ ਗੌਰਮੈਂਟ ਹੀ ਨਾ ਡਰਦੀ ਹੈ ਨਾ ਹਾਰਦੀ ਹੈ, ਉਹ ਪੂਰਾ ਠੋਕ ਕੇ ਕੰਮ ਕਰਦੇ। ਜਿਹੜਾ ਉਹਨਾਂ ਨੇ ਫੈਸਲਾ ਲੈ ਲਿਆ ਦੇਸ਼ ਦੇ ਹਿੱਤ ਲਈ, ਉਹਨਾਂ ਨੇ ਲੈਣਾ ਹੀ ਲੈਣਾ ਹੈ, ਫਿਰ ਚਾਹੇ ਉਹਨਾਂ ਅੱਗੇ ਕੋਈ ਮਰਜ਼ੀ ਆ ਜਾਏ, ਉਹਨਾਂ ਨੇ ਨਹੀਂ ਸੋਚਣਾ। ਉਹ ਚੀਜ਼ ਉਹ ਕਰਕੇ ਹੀ ਰਹਿੰਦੇ। ਜਿਵੇਂ ਹੁਣ ਆਪਣੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਜਿਹੜਾ ਉਹਨਾਂ ਨੇ ਤਿੰਨ ਸੌ ਸੱਤਰ ਜਿਹੜਾ ਕਾਨੂੰਨ ਹੈ ਉਹ ਹਟਾਇਆ, ਅੱਜ ਤੋਂ ਪਹਿਲਾਂ ਕਿਸੇ ਨੇ ਸੋਚਿਆ ਹੀ ਨਹੀਂ ਸੀ ਉਹ ਹਟੂਗਾ, ਨਾ ਕੋਈ ਸੋਚ ਸਕਦਾ ਸੀ।
ਜਿਵੇਂ ਸੜਕਾਂ ਦਾ ਬਹੁਤ, ਰੇਲਵੇ ਦੇ ਵਿੱਚ ਬਹੁਤ ਸੁਧਾਰ ਹੋਏਗਾ, ਠੀਕ ਹੈ, ਔਰ ਬਾਰਡਰ ਏਰੀਏ 'ਤੇ ਬਹੁਤ ਕੰਮ ਹੋਇਆ। ਗਰੀਬਾਂ ਵਾਸਤੇ ਜਿਵੇਂ ਆਯੁਸ਼ਮਾਨ ਯੋਜਨਾ ਜੀ ਜਿਵੇਂ, ਠੀਕ ਹੈ, ਪੰਜ ਲੱਖ ਦਾ ਇਲਾਜ ਹੈ ਜਿਹੜਾ, ਉਹਨਾਂ 'ਚ ਲੋਕਾਂ ਨੂੰ ਬਹੁਤ ਫਾਇਦਾ ਮਿਲਿਆ ਗਰੀਬ ਬੰਦਿਆਂ ਨੂੰ, ਠੀਕ ਹੈ। ਕੱਚੇ ਮਕਾਨ ਬਣੇ ਨੇ, ਪੱਕੇ ਮਕਾਨ ਬਣੇ ਨੇ ਗਰੀਬਾਂ ਵਾਸਤੇ। ਬਾਕੀ ਅੰਨ ਯੋਜਨਾ ਤਾਂ ਚੱਲ ਰਹੀ ਹੈ ਕਈ ਸਾਲਾਂ ਤੋਂ, ਕਰੋਨਾ ਤੋਂ।
ਬੀਜੇਪੀ ਇੱਕ ਤਾਂ ਇਹਦੀ ਹੈਲਥ ਵਾਲੀ ਜਿਹੜੀ ਪਾਲਿਸੀ ਹੈ ਬਹੁਤ ਵਧੀਆ ਆ। ਜਿਹੜੇ ਪੰਜ ਲੱਖ ਵਾਲਾ ਮੁਫਤ ਬੀਮਾ ਹੈਗਾ, ਉਹਦੇ 'ਚ ਮੈਨੇ ਦੋਨੇ ਗੋਡੇ ਬਦਲੇ ਹੋਏ ਨੇਗੇ ਤੇ ਇੱਕ ਪੈਸਾ ਨਹੀਂ ਲੱਗਿਆ, ਬਹੁਤ ਵਧੀਆ ਪਾਲਿਸੀ ਹੈ।
ਗਰੀਬਾਂ ਵਾਸਤੇ ਸ਼ੌਚਾਲਿਆ ਬਣਾਤੇ, ਮਕਾਨ ਬਣਾਤੇ, ਅੱਜ ਜਨ ਧਨ ਯੋਜਨਾ ਦੇ ਖਾਤੇ ਖੁੱਲ੍ਹ ਗਏ ਹੈਂ, ਜਿਵੇਂ ਆਪਣਾ ਸਿਲੰਡਰ ਦੇ ਤੇ।
ਬਾਕੀ ਕਰਪਸ਼ਨ ਫਰੀ ਹੈ ਸਰਕਾਰ, ਸਰਕਾਰ ਦੇ 'ਤੇ ਆਪਾਂ ਕੋਈ ਬਲੇਮ ਇਸ ਟਾਈਮ ਕੋਈ ਲੱਗਿਆ ਨਹੀਂ ਗਾ। ਦਸ ਸਾਲਾਂ 'ਚ ਕੋਈ ਵੱਡਾ ਕੋਈ ਬਲੇਮ ਸਰਕਾਰ 'ਤੇ ਕੋਈ ਨਹੀਂ ਲੱਗਿਆ। ਮੋਦੀ ਦੀ ਆਪ ਸਭੀ ਵਧੀਆ।
ਇਹ ਸਰਕਾਰ ਹੈ ਗਰੀਬਾਂ ਦੀ ਹੈ, ਗਰੀਬਾਂ ਨੇ ਹੀ ਵੋਟਾਂ ਪਾਉਣੀਆਂ। ਜਿਹੜੇ ਗਰੀਬਾਂ ਨੂੰ ਆਹ ਮੁੰਡਾ ਖੜੇ ਨੇ, ਇਹਨਾਂ ਪੁੱਛੋ ਇਹਨਾਂ ਨੂੰ ਸਹੂਲਤਾਂ ਮਿਲੀਆਂ? ਜਿਹਨਾਂ ਨੂੰ ਸਹੂਲਤਾਂ ਮਿਲੀਆਂ ਪਾ ਦੇਣਗੇ। ਸਾਨੂੰ ਲੱਗਦਾ ਵੀ ਅਟੈਕ ਦੇਖੋ ਘਟੇ ਆ।
ਮੋਦੀ ਨੂੰ ਸਾਰੇ ਜਾਣਦੇ, ਇੱਕ ਬੱਚੇ ਨੂੰ ਵੀ ਪਤਾ ਮੋਦੀ ਕੌਣ ਹੈ।
ਗਰੀਬਾਂ ਨੂੰ ਜਨਤਾ ਨੂੰ ਯੋਜਨਾ ਦਿੱਤੀ ਹੈ ਜੀ। ਦਸ ਹਜ਼ਾਰ ਰੁਪਈਆ ਕਮੇਟੀ ਵੱਲੋਂ ਲੋਨ ਸੈਂਟਰ ਵੱਲੋਂ ਆਉਂਦਾ ਜੀ। ਉਹ ਉਦੋਂ ਬਾਅਦ ਜੇ ਉਹ ਸਹੀ ਭਰਦਾ ਉਹਨੂੰ ਪੰਜਾਹ ਹਜ਼ਾਰ ਦਿੰਦੇ ਆ, ਫਿਰ ਲੱਖ ਰੁਪਈਆ ਦਿੰਦੇ ਆ। ਫਿਰ ਜਿਹਦੀ ਉਹ ਗਰੀਬਾਂ ਵਾਸਤੇ ਹੈ ਜੀ।
ਬਾਰਡਰਾਂ 'ਤੇ ਬਹੁਤ ਵਧੀਆ ਕੰਮ ਕੀਤਾ ਹੈਗਾ, ਫੌਜ ਵਾਸਤੇ ਬਹੁਤ ਵਧੀਆ ਕੀਤਾ ਮੋਦੀ ਸਰਕਾਰ ਨੇ।
ਤੇ ਬਾਰਡਰਾਂ ਤੇ ਫੌਜ ਵਾਸਤੇ ਬਹੁਤ ਵਧੀਆ ਕੰਮ ਕੀਤੇ ਨੇਗੇ। ਬਾਕੀ ਲੋਕ ਭਲਾਈ ਸਕੀਮਾਂ ਨੇ ਜੀ ਕੋ ਇਹ, ਹੋਰ ਇਹਨਾਂ ਨੇ ਵਪਾਰ ਵਧਾਇਆ ਹੈਗਾ। ਹੁਣ ਇਹਨੇ ਆਹ ਦੇਖੋ ਬੰਦੇ ਭਾਰਤ ਟ੍ਰੇਨ ਚਲਾਈ ਹੈ ਲੋਕਾਂ ਨੇ, ਆਹ ਮੋਦੀ ਸਰਕਾਰ ਨੇ, ਕਿੰਨੀ ਵਧੀਆ ਸਹੂਲਤ ਹੈ ਲੋਕਾਂ ਨੂੰ, ਕਿੰਨੀ ਜਲਦੀ ਹੋਏਗਾ। ਬਾਕੀ ਆ ਹਾਈਵੇ ਕੱਢ ਰਹੇ ਨੇਗੇ, ਹਾਈਵੇ ਬਣਾ ਰਹੇ ਨੇ, ਉਹਨਾਂ 'ਚ ਬਹੁਤ ਜ਼ਿਆਦਾ ਹੋ ਜੂਗੀ ਸਹੂਲਤਾਂ ਲੋਕਾਂ ਨੂੰ, ਕਰ ਰਹੇ ਨੇ ਡਿਵੈਲਪ ਹੌਲੀ ਹੌਲੀ, ਜਿੰਨਾ ਕੁ ਹੁੰਦਾ ਹੈਗਾ ਕਰੀ ਜਾਂਦੇ ਨੇ।
ਦੇਸ਼ ਨੂੰ ਛੱਡੋ ਜੀ ਤੁਸੀਂ, ਵਰਲਡ ਮੋਦੀ ਕੰਨੀ ਦੇਖ ਰਿਹਾ, ਪੂਰਾ ਵਰਲਡ ਮੋਦੀ ਕੰਨੀ ਦੇਖ ਰਿਹਾ ਹੈਗਾ। ਹਾਂਜੀ, ਕਰੋਨਾ ਦੇ ਵਿੱਚ ਤੁਸੀਂ ਇਕੱਲੇ ਆਪਣੇ ਇੰਡੀਆ ਤੇ ਕੀ ਬਾਹਰ ਨੂੰ ਵੀ ਉਹਨਾਂ ਨੇ ਵੈਕਸੀਨ ਦਿੱਤੀ ਹੈ, ਬਾਹਰਲੇ ਕੰਟਰੀਆਂ ਨੂੰ ਵੈਕਸੀਨ ਦਿੱਤੀ, ਕਿੰਨੇ ਕੰਟਰੀਆਂ ਨੂੰ ਵੈਕਸੀਨ ਦਿੱਤੀ?
ਡਿਜੀਟਲ ਨਾਲ ਜੀ ਬਹੁਤ ਫਰਕ ਪਿਆ, ਇਸ ਗੱਲ ਦਾ ਕੋਈ ਇਸ਼ੂ ਨਹੀਂ। ਹਰ ਐਪ ਅੱਜ ਕੱਲ੍ਹ ਔਨਲਾਈਨ ਹੈ, ਕੋਈ ਪੇਮੈਂਟਾਂ ਕਰਨੀਆਂ, ਅੱਗੇ ਲਾਈਨਾਂ 'ਚ ਖੜ੍ਹਨਾ ਪੈਂਦਾ ਸੀਗਾ, ਅੱਜ ਕੱਲ੍ਹ ਪੇਮੈਂਟਾਂ ਔਨਲਾਈਨ ਹੋ ਰਹੀਆਂ ਨੇ। ਤਾਂ ਜੋ ਕਿਤੇ ਨਾ ਕਿਤੇ ਹਰ ਗੱਲ ਔਨਲਾਈਨ ਕਰਕੇ ਹੀ ਬਹੁਤ ਅੱਗੇ ਹੈ। ਕਿਸੇ ਦੀ ਮਿੰਨਤ ਨਹੀਂ ਕਰਨੀ ਪੈਂਦੀ, ਯਾਰ ਮੇਰਾ ਆਹ ਕੰਮ ਕਰਾ ਦੇ, ਉਹ ਕਰਾ ਦੇ, ਆਪਦਾ ਮੋਬਾਈਲ ਖੋਲ੍ਹੋ, ਜੋ ਸਰਕਾਰ ਨੇ ਚਲਾਈਆਂ ਨੀਤੀਆਂ।
ਇਸ ਵਾਰ ਸੈਂਟਰ 'ਚ ਕਿਹੜੀ ਸਰਕਾਰ ਆ ਰਹੀ ਹੈ?
ਮੋਦੀ ਦੀ ਆਦਤ।
ਮੋਦੀ ਆਏਗੀ? ਕਿਉਂ ਆ ਰਹੇ ਮੋਦੀ?
ਮੋਦੀ ਨੇ ਕੰਮ ਕਰੇ ਨੇ।
ਚਾਰ ਸੌ ਪਚਵੰਜਾ ਸੀਟਾਂ ਆਉਣਗੀਆਂ ਜੀ ਅਲਾਈਅੰਸ ਦੀਆਂ, ਅਲਾਈਅੰਸ ਦੀਆਂ ਮਿਲਾ ਕੇ। ਕਾਰ ਬੀਜੇਪੀ ਸਰਕਾਰ ਆਊਗੀ ਜੀ, ਮੋਦੀ ਸਾਹਿਬ ਆਉਣਗੇ ਗੱਜ ਵੱਜ ਕੇ। ਹਾਂਜੀ।
ਤੀਜੀ ਵਾਰ ਜੀ?
ਤੀਜੀ ਵਾਰ, ਤੀਜੀ ਵਾਰ ਕੀ ਸੰਤਾਲੀ ਤੱਕ ਦਾ ਵਿਜ਼ਨ ਹੈ ਜੀ ਇਹ।
ਅੱਛਾ ਜੀ, ਸੰਤਾਲੀ ਤੱਕ ਦੀ ਗੱਲ ਕਰ।
ਸੰਤਾਲੀ ਤੱਕ ਦੀ।
ਅੱਛਾ ਜੀ।
ਸੈਂਟਰ ਦੇ ਵਿੱਚੋਂ ਦੇਖੋ ਜੀ ਪੂਰੇ ਪੂਰੇ ਚਾਂਸਿਸ ਤਾਂ ਵੈਸੇ ਮੋਦੀ ਸਰਕਾਰ ਦੇ। ਹਾਂਜੀ, ਕਮਲ ਦਾ ਫੁੱਲ ਹੀ ਫਿਰ ਦੁਬਾਰਾ ਲਹਿਰਾਊਗਾ।
ਤੀਜੀ ਵਾਰ?
ਤੀਜੀ ਵਾਰ ਜੀ, ਬਿਲਕੁਲ ਜੀ।
ਹਵਾ ਤਾਂ ਬੀਜੇਪੀ ਦੀ ਹੈ ਜੀ।
ਤੇ ਤੁਸੀਂ ਕਿਹਨੂੰ ਵੋਟਾਂ ਪਾ ਰਹੇ ਹੋ? ਬੀਜੇਪੀ ਨੂੰ?
ਹਾਂ।
ਮੋਦੀ ਸਰਕਾਰ ਆਈ ਹੈ।
ਮੋਦੀ ਆਏਗੀ।
ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਆਊਗੀ ਪੱਕੇ ਤੌਰ ਤੇ, ਠੀਕ ਹੈ? ਨਹੀਂ, ਫੁੱਲ ਮੈਜੋਰਟੀ ਨਾਲ, ਫੁੱਲ ਮੈਜੋਰਟੀ ਨਾਲ ਆਊ।
ਫੁੱਲ ਮੈਜੋਰਟੀ ਨਾਲ ਆ ਰਹੇ।
ਫੁੱਲ ਮੈਜੋਰਟੀ।
ਇਸ ਵਾਰ ਸੈਂਟਰ 'ਚ ਕਿਹੜੀ ਸਰਕਾਰ ਆ ਰਹੀ ਹੈ ਜੀ?
ਬੀਜੇਪੀ ਸਰਕਾਰ ਆਊਗੀ ਜੀ।
ਬੀਜੇਪੀ ਸਰਕਾਰ।
ਭਾਜੀ ਮੋਦੀ ਸਰਕਾਰ ਦਾ ਹੀ ਹੈ, ਭਾਜਪਾ, ਬੀਜੇਪੀ।
ਸਾਨੂੰ ਇਸ ਵਾਰ ਬੀਜੇਪੀ ਆਉਣ ਦੀ ਦਿਸ ਰਹੀ ਹੈ।
ਤੀਜੀ ਵਾਰ ਭਾਜੀ?
ਹਾਂਜੀ, ਤੀਜੀ ਵਾਰ।
ਸੈਂਟਰ ਦੇ ਵਿੱਚ ਮੋਦੀ ਸਰਕਾਰ ਦੇ ਆਉਣ ਦੇ ਜ਼ਿਆਦਾ ਚਾਂਸ ਹੈ ਜੀ।
ਮੋਦੀ ਦੇ ਚਾਂਸ ਜ਼ਿਆਦੇ ਨੇ।
ਹਾਂਜੀ।